ਉਧਰ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ, ਸਿੱਧਾ ਰੁਖ ਕਰਾਂਗੇ।
ਜਾਂਦਾ ਹੈ। ਇਸ ਮਸਲੇ ਨੂੰ ਲੈ ਕੇ ਉਠਾਇਆ ਤੇ ਬਹੁਤ ਜਾਂਦਾ ਹੈ, ਪਰ ਅਸੀਂ ਗੰਭੀਰ ਕਿੰਨੇ ਕੁ ਹੈ, ਜਾਂ ਸਾਡੇ ਜਿਹੜਾ ਪ੍ਰਚਾਰ ਕੀਤਾ ਜਾਂਦਾ ਆ ਜਾਂ ਸਾਡੇ ਵੱਲੋਂ ਗੱਲ ਕੀਤੀ ਜਾਂਦੀ ਹੈ, ਸਾਡੇ ਵੱਲੋਂ ਵਾਰ-ਵਾਰ ਆਵਾਜ਼ ਉਠਾਈ ਜਾਂਦੀ, ਉਹਦਾ ਸਰਕਾਰਾਂ ਤੇ ਕੀ ਅਸਰ ਹੈ? ਇਹ ਮਸਲਾ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਹੈ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੱਖ-ਵੱਖ ਜਥੇਬੰਦੀਆਂ, ਜਿੱਥੇ ਸਿੱਖ ਜਥੇਬੰਦੀਆਂ ਉੱਥੇ ਹੋਰ ਧਰਮਾਂ ਦੇ ਨਾਲ ਸੰਬੰਧਿਤ ਲੋਕਾਂ ਨੇ ਵੀ ਬੰਦੀ ਸਿੰਘਾਂ ਦੇ ਨਾਲ ਹਮਦਰਦੀ ਪ੍ਰਗਟਾਈ ਹੈ ਔਰ ਉਹਨਾਂ ਨਾਲ ਹੋ ਰਹੀ ਬੇਇਨਸਾਫੀ ਦੇ ਵਿਰੁੱਧ ਆਵਾਜ਼ ਉਠਾਈ ਹੈ। ਪਰ ਜਿਨ੍ਹਾਂ ਦੇ ਹੱਥ 'ਚ ਤਾਕਤ ਹੈ, ਜਿਨ੍ਹਾਂ ਨੇ ਫੈਸਲਾ ਲੈਣਾ ਹੈ, ਉਹ ਅੱਜ ਕਿੰਨੇ ਗੈਰ ਸੰਜੀਦਾ ਨੇ ਔਰ ਉਹਨਾਂ ਵਾਸਤੇ ਕਾਨੂੰਨ ਦੀ ਉਲੰਘਣਾ, ਸੰਵਿਧਾਨ ਦੀ ਉਲੰਘਣਾ, ਕਿਸੇ ਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਔਰ ਬੇਇਨਸਾਫੀ ਕੋਈ ਮਾਇਨੇ ਨਹੀਂ ਰੱਖਦੀ ਨਜ਼ਰ ਆ ਰਹੀ। ਔਰ 27 ਸਾਲ ਤੋਂ ਜਿਹੜੇ ਬੇਅੰਤੇ ਬੁੱਚੜ ਦੇ ਕੇਸ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਸੀ ਸਿੰਘ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ 'ਚ ਭਾਈ ਜਗਤਾਰ ਸਿੰਘ ਹਵਾਰਾ ਵੀ ਨੇ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਲਖਵਿੰਦਰ ਸਿੰਘ ਲੱਖਾ, ਭਾਈ ਸ਼ਮਸ਼ੇਰ ਸਿੰਘ, ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ। ਹੁਣ ਇੰਜੀਨੀਅਰ ਸਾਹਿਬ ਜਿਹੜੇ ਨੇ, ਭਾਈ ਗੁਰਮੀਤ ਸਿੰਘ, ਤੁਸੀਂ ਦੇਖੋ ਜਿਹਦੇ ਨਾਂ ਦੇ ਨਾਲ ਇੰਜੀਨੀਅਰ ਲੱਗਦਾ ਹੈ ਉਹ ਕੋਈ ਕ੍ਰਿਮੀਨਲ ਨਹੀਂ ਸੀਗਾ, ਪਰ ਜੋ ਪੰਜਾਬ ਦੀ ਧਰਤੀ ਤੇ ਵਾਪਰਿਆ ਜਾਂ ਕੌਮ ਦੇ ਨਾਲ ਵਾਪਰਿਆ, ਧਰਮ ਨਾਲ ਵਾਪਰਿਆ, ਉਹਦੇ ਵੇਗ ਵਿੱਚ ਵਹਿ ਕੇ ਉਹਨਾਂ ਨੇ ਕਦਮ ਚੁੱਕੇ ਤੇ 27 ਸਾਲਾਂ ਤੋਂ ਜੇਲ੍ਹ 'ਚ ਬੰਦ ਨੇ। ਔਰ ਭਾਈ ਗੁਰਮੀਤ ਸਿੰਘ ਦੀ ਰਿਹਾਈ ਨੂੰ ਲੈ ਕੇ, ਪ੍ਰੀ ਮੈਚੁਰ ਰਿਲੀਜ਼ ਨੂੰ ਲੈ ਕੇ Punjab and Haryana High Court 'ਚ ਰਿਟ ਪਾਈ ਗਈ ਔਰ Punjab and Haryana High Court ਨੇ, ਕਿਉਂਕਿ ਕੇਸ ਯੂਟੀ ਚੰਡੀਗੜ੍ਹ ਦਾ ਸੀਗਾ, ਚੰਡੀਗੜ੍ਹ ਪ੍ਰਸ਼ਾਸਨ ਨੂੰ ਇਸ ਸੰਬੰਧੀ ਫੈਸਲਾ ਲੈਣ ਵਾਸਤੇ ਲਿਖਿਆ, ਹੁਕਮ ਕੀਤਾ। ਔਰ ਕਿਉਂਕਿ ਭਾਈ ਗੁਰਮੀਤ ਸਿੰਘ ਇੰਜੀਨੀਅਰ ਜਿਹੜੇ ਨੇ, ਉਹਨਾਂ ਦਾ ਜੱਦੀ ਜ਼ਿਲ੍ਹਾ ਜਿਹੜਾ ਆ ਉਹ ਪਟਿਆਲਾ ਆ, ਤੇ ਪਹਿਲੀ ਤੇ ਗੱਲ ਕਿ ਯੂਟੀ ਪ੍ਰਸ਼ਾਸਨ ਡੀਸੀ ਪਟਿਆਲਾ ਨੂੰ ਲਗਾਤਾਰ ਨੋਟਿਸ ਭੇਜਦਾ ਰਿਹਾ, ਉਹਨਾਂ ਦੇ ਰਿਮਾਈਂਡਰ 14 ਵਾਰ ਭੇਜਦਾ ਰਿਹਾ, 14 ਵਾਰ ਕੋਈ ਜਵਾਬ ਨਹੀਂ ਦਿੱਤਾ। ਔਰ ਤੁਸੀਂ ਦੇਖੋ, ਅਕਤੂਬਰ 2021 ਦਾ ਕੇਸ ਹੈ ਤੇ ਨਵੰਬਰ 2022 ਵੀ ਲੰਘ ਚੱਲਿਆ ਹੈ। ਹੁਣ ਆਣ ਕੇ ਉਹਨਾਂ ਨੇ ਡੀਸੀ ਪਟਿਆਲਾ ਨੇ ਜਿਹੜੀ ਰਿਪੋਰਟ ਕੀਤੀ ਹੈ, ਜਿਹੜੀ ਯੂਟੀ ਕੋਲੇ ਗਈ ਹੈ, ਚੰਡੀਗੜ੍ਹ ਕੋਲੇ, ਉਹਦੇ ਵਿੱਚ ਲਿਖਿਆ ਹੈ ਕਿ ਭਾਈ ਗੁਰਮੀਤ ਸਿੰਘ ਇੰਜੀਨੀਅਰ ਨੂੰ ਇਸ ਕਰਕੇ ਰਿਹਾ ਕਰਨ ਦੀ ਅਸੀਂ ਸਿਫਾਰਿਸ਼ ਨਹੀਂ ਕਰਦੇ ਕਿਉਂਕਿ ਉਹਨਾਂ ਦੇ ਬਾਹਰ ਆਉਣ ਦੇ ਨਾਲ ਦੇਸ਼ ਦੀ ਅਮਨ ਤੇ ਸ਼ਾਂਤੀ ਭੰਗ ਹੋ ਸਕਦੀ ਹੈ। 27 ਸਾਲਾਂ ਤੋਂ ਬੰਦਾ ਬੰਦ ਹੈ, ਬਜ਼ੁਰਗ ਅਵਸਥਾ 'ਚ ਆ ਗਿਆ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਜਿਹੜਾ 2013 ਤੋਂ ਲੈ ਕੇ ਲਗਾਤਾਰ ਲਗਭਗ 10 ਸਾਲ ਤੋਂ ਲਗਾਤਾਰ ਪੈਰੋਲ ਕੱਟ ਰਿਹਾ ਹੈ, ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ, ਕਿਸੇ ਤਰ੍ਹਾਂ ਦੀ ਕੋਈ ਨਿਯਮ ਦੀ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ। ਜਿਹੜੀ ਦਿੱਤੀ ਹੋਈ ਕਾਨੂੰਨ ਦੀ ਸਜ਼ਾ ਆ ਉਹਨੂੰ ਗੁੱਡ ਕੰਡਕਟ 'ਚ ਭੁਗਤਿਆ ਆ। ਤੇ ਡੀਸੀ ਪਟਿਆਲਾ ਵੱਲੋਂ ਜਿਹੜੀ ਆਪਣਾ ਜਵਾਬ ਭੇਜਿਆ ਗਿਆ ਆ, ਜਾਂ ਜਿਹੜੀ ਇੱਕ ਤਰ੍ਹਾਂ ਕਹਿ ਦਈਏ ਕਿ ਉਹਨਾਂ ਨੇ ਜੋ ਉੱਥੇ ਯੂਟੀ ਨੂੰ ਭੇਜਿਆ, ਉਹਦੇ 'ਚ ਰਿਹਾਈ ਦੀ ਸਿਫਾਰਿਸ਼ ਕਰਨ ਦੀ ਥਾਂ ਤੇ, ਉਹਨਾਂ ਦਾ ਪੱਖ ਲੈਣ ਦੀ ਥਾਂ ਤੇ ਬੜੀ ਵੱਡੀ ਬੇਇਨਸਾਫੀ ਹੋਇਆ ਯੂਟੀ ਪ੍ਰਸ਼ਾਸਨ ਨੂੰ ਜੋ ਉਹਨਾਂ ਲਿਖ ਕੇ ਭੇਜਿਆ। ਜਿੱਥੇ ਡੀਸੀ ਪਟਿਆਲਾ ਤੇ ਸਵਾਲ ਉੱਠਦਾ ਹੈ, ਉੱਥੇ ਨਾਲ ਹੀ ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਤੇ ਜੇ ਮੈਂ ਕਹਿ ਲਵਾਂ ਕਿ ਕੇਜਰੀਵਾਲ ਦੀ ਸਰਕਾਰ ਹੈ, ਉਹਨਾਂ ਦੀ ਨੀਤੀ ਦੇ ਉੱਤੇ ਸਪਸ਼ਟ ਰੂਪ 'ਚ ਸਵਾਲ ਉੱਠਦਾ ਹੈ। ਕਿਉਂਕਿ ਭਾਈ ਗੁਰਮੀਤ ਸਿੰਘ ਇੰਜੀਨੀਅਰ ਦੀ ਰਿਹਾਈ ਦੇ ਵਿੱਚ ਰੁਕਾਵਟ ਪਾਉਣਾ, ਉਹਨਾਂ ਦੀ ਰਿਹਾਈ ਬਾਰੇ ਰਿਪੋਰਟ ਦਿੰਦਿਆਂ ਹੋਇਆਂ ਉਹਨੂੰ ਰੱਦ ਕਰਨ ਦੀ ਸਿਫਾਰਿਸ਼ ਕਰਨਾ, ਇਹ ਡੀਸੀ ਫੈਸਲਾ ਨਹੀਂ ਲੈ ਸਕਦਾ। ਇਹ ਸਰਕਾਰ ਲੈਵਲ ਤੇ ਫੈਸਲਾ ਹੋਇਆ ਆ, ਜਿਹੜਾ ਕਿ ਅਤ ਦੁਖਦਾਈ ਹੈ। ਔਰ ਤੁਸੀਂ ਹੈਰਾਨ ਹੋਗੇ ਕਿ ਅੱਜ 22 ਤਰੀਕ ਹੋ ਗਈ, ਇਹ 18 ਤਰੀਕ ਦਾ ਰੱਦ ਹੋਇਆ ਹੈ, ਅੱਜ ਪੰਜਵਾਂ ਦਿਨ ਆ ਗਿਆ। ਤੁਸੀਂ ਮੀਡੀਆ 'ਚ ਕੋਈ ਬਾਹਲੀ ਰਿਪੋਰਟਿੰਗ ਨਹੀਂ ਦੇਖੀ ਹੋਣੀ। ਏਡੀ ਵੱਡੀ ਬੇਇਨਸਾਫੀ ਹੋ ਰਹੀ ਹੋਵੇ, ਔਰ ਕਾਨੂੰਨ ਕੋਲੋਂ ਜਾ ਕੇ ਕੋਰਟ ਕੋਲੋਂ, ਜਿਹੜੀ ਹਾਈ ਕੋਰਟ ਆ ਉਹਦੇ ਕੋਲੋਂ ਇਨਸਾਫ ਮੰਗਿਆ ਹੈ ਬੰਦੀ ਸਿੰਘ ਨੇ, ਭਾਈ ਗੁਰਮੀਤ ਸਿੰਘ ਇੰਜੀਨੀਅਰ ਨੇ, ਤੇ 5 ਦਿਨ ਹੋ ਗਏ ਆ ਉਹ ਇਨਸਾਫ ਮਿਲਣ ਦੀ ਥਾਂ ਤੇ ਮੌਜੂਦਾ ਸਰਕਾਰ ਨੇ ਜਿਹੜਾ ਉਹਨਾਂ ਦੀ ਰਿਹਾਈ ਨੂੰ ਰੋਕਣ ਵਾਸਤੇ ਜੋ ਕਦਮ ਚੁੱਕਿਆ ਆ, ਹਾਂਜੀ, ਉਹਦੀ ਕਿਤੇ ਕੋਈ ਚਰਚਾ ਹੀ ਹੈ ਨਹੀਂ। ਔਰ ਦੁੱਖ ਇਸ ਗੱਲ ਦਾ ਆ ਕਿ ਜਿਹੜੀਆਂ ਸਿੱਖ ਜਥੇਬੰਦੀਆਂ, ਮੈਂ ਨਹੀਂ ਸਮਝਦਾ ਕਿ ਉਹ ਅਵੇਸਲੀਆਂ ਨੇ, ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ, ਜਾਂ ਜਿਹੜੇ ਮਨੁੱਖੀ ਅਧਿਕਾਰਾਂ ਦਾ ਦਾਅਵਾ ਕਰਦੇ ਨੇ ਉਹਨਾਂ ਨੂੰ ਨਹੀਂ ਪਤਾ ਲੱਗਾ। ਇਹ ਸਾਰਿਆਂ ਦੇ ਕੰਨਾਂ ਤੱਕ, ਸਾਰਿਆਂ ਤੱਕ ਇਹ ਗੱਲ ਪਹੁੰਚ ਚੁੱਕੀ ਹੈ, ਪਰ 5 ਦਿਨਾਂ ਤੋਂ ਕਿਸੇ ਨੇ ਵੀ ਇਸ ਮਸਲੇ ਤੇ ਕਿਸੇ ਤਰ੍ਹਾਂ ਦੀ ਕੋਈ ਚਰਚਾ ਨਹੀਂ ਛੇੜੀ, ਕੋਈ ਸਰਕਾਰ ਤੇ ਸਰਕਾਰ ਦੀ ਜਵਾਬ ਤਲਬੀ ਨਹੀਂ ਕੀਤੀ, ਕੋਈ ਮੀਡੀਆ 'ਚ ਸੱਚਾਈ ਨਹੀਂ ਲਿਆਂਦੀ। ਤੇ ਦੇਖੋ, ਸਭ ਤੋਂ ਪਹਿਲੀ ਦੀ ਗੱਲ ਹੈ ਕਿ ਸਾਨੂੰ ਕੋਈ ਇਤਰਾਜ਼ ਨਹੀਂ ਜੇ ਕੋਈ ਸਜ਼ਾ ਕੱਟ ਲੈਂਦਾ ਤੇ ਉਹਨੂੰ ਰਿਹਾ ਕੀਤਾ ਜਾਂਦਾ। ਰਾਜੀਵ ਗਾਂਧੀ ਦੇ ਕਾਤਲ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ, ਰਿਹਾ ਕਰ ਦਿੱਤੇ ਗਏ, ਅਸੀਂ ਕਹਿੰਦੇ ਕਿ ਠੀਕ ਹੈ। ਔਰ ਜਿਨ੍ਹਾਂ ਦਾ ਹੱਕ ਵੀ ਨਹੀਂ ਸੀ ਬਣਦਾ, ਬਲਕੀਸ ਬਾਨੋ ਦੇ ਪਰਿਵਾਰ ਦੇ ਕਾਤਲ ਤੇ ਉਹਦੇ ਬਲਾਤਕਾਰੀ, ਗੁਜਰਾਤ ਸਰਕਾਰ ਨੇ 15 ਅਗਸਤ ਦੇ 75 ਸਾਲਾਂ ਦੇ ਮੌਕੇ ਦੇ ਉੱਤੇ ਉਹ ਸਾਰੇ ਰਿਹਾ ਕਰ ਦਿੱਤੇ। ਅਸੀਂ ਕਹਿੰਦੇ ਚਲੋ ਉਹ ਵੀ ਠੀਕ ਹੈ, ਤੁਹਾਡੀ ਮਰਜ਼ੀ ਹੈ। ਪੰਜਾਬ ਦੇ ਅੰਦਰ ਪੁਲਿਸ ਅਧਿਕਾਰੀਆਂ ਨੂੰ ਝੂਠੇ ਪੁਲਿਸ ਮੁਕਾਬਲੇ ਕਰਨ ਦੇ ਦੋਸ਼ਾਂ 'ਚ ਸੀਬੀਆਈ ਕੋਰਟਸ ਨੇ ਵੱਡੇ ਪੱਧਰ ਤੇ ਸਜ਼ਾਵਾਂ ਦਿੱਤੀਆਂ। ਕਾਫੀ ਪੁਲਿਸ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ ਨੇ। ਕੋਈ 4 ਸਾਲੀਆਂ ਆ ਗਿਆ ਹੈ, ਕੋਈ 2 ਸਾਲੀਆਂ ਆ ਗਿਆ ਹੈ। ਇੱਕ ਤਰ੍ਹਾਂ ਇਸ ਤਰ੍ਹਾਂ ਆ ਕਿ ਜਿਵੇਂ ਉਹ ਅੰਦਰ ਹੀ ਨਹੀਂ ਗਏ ਹੁੰਦੇ, ਉਹ ਰਿਹਾ ਕਰ ਦਿੱਤੇ ਗਏ। ਜਿਨ੍ਹਾਂ ਨੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਬਿਨਾਂ ਕਿਸੇ ਗੁਨਾਹ ਤੋਂ ਮਾਰ ਦਿੱਤਾ ਸੀਗਾ, ਉਹ ਵੀ ਅੱਜ ਜਿਹੜੇ ਹੈ ਸਰਕਾਰ ਦੇ ਦਿੱਤੀਆਂ ਹੋਈਆਂ ਛੋਟਾਂ ਦਾ, ਹਾਂਜੀ, ਫਾਇਦਾ ਲੈਂਦੇ ਹੋਏ ਉਹ ਘਰੋਂ ਘਰੀ ਬੈਠੇ। ਤੇ ਜਿਹੜੇ 27 27 32 32 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਬਾਰੇ ਕਿਸੇ ਦਾ ਧਿਆਨ ਨਹੀਂ। 3 ਸਾਲਾਂ ਤੋਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਪਟੀਸ਼ਨ ਚੱਲਦੀ ਹੈ ਸੁਪਰੀਮ ਕੋਰਟ 'ਚ। ਉੱਥੇ ਕੇਂਦਰ ਸਰਕਾਰ ਨੇ ਲਿਖ ਕੇ ਭੇਜਤਾ ਕਿ ਇਹ ਜਿਹੜਾ ਪੰਜਾਬ ਸੂਬਾ ਆ, ਇਹ ਸਰਹੱਦੀ ਸੂਬਾ ਆ, ਉੱਥੇ ਅਮਨ ਕਾਨੂੰਨ ਨੂੰ ਤੇ ਏਜੰਸੀਆਂ ਦੀਆਂ ਰਿਪੋਰਟਾਂ ਦੇ ਮੁਤਾਬਕ ਅਸੀਂ ਕੋਈ ਫੈਸਲਾ ਨਹੀਂ ਲੈ ਸਕਦੇ। ਉਹ ਸੁਪਰੀਮ ਕੋਰਟ 'ਚ ਪੈਂਡਿੰਗ ਹੈ। ਔਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਉਹ ਲਗਭਗ 2 ਸਾਲ ਤੋਂ ਹਾਈ ਕੋਰਟ 'ਚ ਨੇ। ਕੇਜਰੀਵਾਲ ਸਰਕਾਰ ਨੂੰ ਨੋਟਿਸ ਜਾਂਦਾ ਹਾਈ ਕੋਰਟ ਦਾ, ਕੇਜਰੀਵਾਲ ਸਰਕਾਰ ਜਿਹੜੀ ਆ ਕੋਈ ਜਵਾਬ ਨਹੀਂ ਦਿੰਦੀ।
ਔਰ ਕੇਜਰੀਵਾਲ ਦੀ ਟੇਬਲ ਤੇ ਭਾਈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਫਾਈਲ ਪਈ ਹੈ, ਕੋਈ ਫੈਸਲਾ ਨਹੀਂ ਲਿਆ ਜਾ ਰਿਹਾ। ਤੇ ਹੁਣ ਤੁਸੀਂ ਦੇਖੋ ਕਿ ਜਿਹਦੇ ਚੋਂ 5 ਬੰਦੀ ਸਿੰਘ ਨੇ ਜਿਹੜੇ ਲਗਾਤਾਰ 10 ਸਾਲਾਂ ਤੋਂ ਪੈਰੋਲ ਕੱਟ ਰਹੇ ਆ, ਜਿਨ੍ਹਾਂ 'ਚ ਭਾਈ ਗੁਰਦੀਪ ਸਿੰਘ ਖੈੜਾ ਜਿਹੜੇ 32 ਸਾਲ ਤੋਂ ਜੇਲ੍ਹ 'ਚ ਬੰਦ ਨੇ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਲਖਵਿੰਦਰ ਸਿੰਘ ਲੱਖਾ, ਭਾਈ ਸ਼ਮਸ਼ੇਰ ਸਿੰਘ ਸ਼ੇਰਾ, ਇਹ 2013 ਤੋਂ ਲਗਾਤਾਰ ਪੈਰੋਲ ਕੱਟ ਰਹੇ ਆ। ਉਹਨਾਂ ਦੀ ਤੇ ਰਿਹਾਈ ਬਣਦੀ ਹੈ ਨਾ, ਉਹਨਾਂ ਨੂੰ ਤੇ ਰਿਹਾ ਕਰਨ 'ਚ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਹਿਚਕਚਾਹਟ ਨਹੀਂ ਹੋਣੀ ਚਾਹੀਦੀ। ਸਗੋਂ ਉਲਟਾ ਸਰਕਾਰ ਨੇ 3 ਸਾਲ ਪਹਿਲਾਂ 550 ਸਾਲਾਂ ਤੇ ਆਪਣੀ ਨੋਟੀਫਿਕੇਸ਼ਨ ਜਾਰੀ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ 550 ਸਾਲਾਂ ਦੇ ਮੌਕੇ ਤੇ ਅੱਜ ਤੱਕ ਲਾਗੂ ਨਹੀਂ ਕੀਤੀ। ਇਹ ਬਹੁਤ ਵੱਡੀ ਜਿਹੜੀ ਬੇਇਨਸਾਫੀ ਹੈ। ਦੇਖੋ, ਬੰਦੇ ਦਾ ਕੋਈ ਪਤਾ ਨਹੀਂ, ਉਹ ਜਿਸ ਅਵਸਥਾ 'ਚ ਆ ਗਏ ਨੇ, ਕੋਈ 55 ਦਾ ਹੋ ਗਿਆ, ਕੋਈ 60 ਦੇ ਨੇੜੇ ਚਲਾ ਗਿਆ ਆ, ਕਿਸੇ ਨੂੰ ਕੋਈ ਰੋਗ ਆ, ਕਿਸੇ ਨੂੰ ਕੋਈ ਰੋਗ ਆ। ਕੀ ਸਰਕਾਰ ਚਾਹੁੰਦੀ ਕਿ ਉਹਨਾਂ ਦੀਆਂ ਲਾਸ਼ਾਂ ਬਾਹਰ ਆਉਣ? ਕਿ ਕੇਂਦਰ ਦੀ ਸਰਕਾਰ, ਕੇਜਰੀਵਾਲ ਸਰਕਾਰ, ਭਗਵੰਤ ਮਾਨ ਸਰਕਾਰ ਇਹ ਮਿੱਥ ਕੇ ਬੈਠੀ ਹੈ ਕਿ ਉਹਨਾਂ ਦੀਆਂ ਲਾਸ਼ਾਂ ਬਾਹਰ ਆਉਣ? ਤੁਹਾਨੂੰ ਸ਼ਾਇਦ ਪਤਾ ਕਿ ਨਹੀਂ ਪਤਾ ਕਿ ਲਗਭਗ 27 ਸਾਲਾਂ ਬਾਅਦ ਭਾਈ ਵਰਿਆਮ ਸਿੰਘ ਯੂਪੀ ਦੇ ਬੰਦੀ ਸਿੰਘ ਸੀ, ਉਹ ਰਿਹਾ ਹੋਏ ਤੇ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ। ਰਿਹਾ ਹੋਣ ਤੋਂ ਥੋੜੇ ਚਿਰ ਬਾਅਦ ਹੀ। ਔਰ ਭਾਈ ਸ਼ਬੇਗ ਸਿੰਘ 28 ਸਾਲਾਂ ਬਾਅਦ ਜੇਲ੍ਹ ਚੋਂ ਰਿਹਾ ਹੋ ਕੇ ਆਏ। ਅੱਜ 3 ਦਿਨ ਪਹਿਲੋਂ ਉਹਨਾਂ ਦੀ ਰਾਜਪੁਰਾ ਦੇ ਲਾਗੇ ਸੂਰੋਂ ਪਿੰਡ 'ਚ ਉਹਨਾਂ ਦੀ ਡੈਥ ਹੋ ਗਈ। ਹੁਣ ਅਸੀਂ ਸਰਕਾਰ ਨੂੰ ਇਸ ਪੱਖੋਂ ਵੀ ਸੁਚੇਤ ਕਰਨਾ ਚਾਹੁੰਦੇ ਹਾਂ ਔਰ ਖਾਸ ਕਰਕੇ ਸਿੱਖ ਸਮਾਜ ਨੂੰ ਤੇ ਪੰਜਾਬ ਅੰਦਰ ਵਸਦੇ ਹਰੇਕ ਧਰਮ ਦੇ ਬਸ਼ਿੰਦੇ ਨੂੰ ਕਿ ਭਾਈ ਬਹੁਤ ਵੱਡੀ ਬੇਇਨਸਾਫੀ ਜੀ, ਇਹ ਗੱਲਾਂ ਹੀ ਨਾ ਕਰੋ ਕਿ ਗੱਲ ਕਰ ਲਈ, ਉਹਨਾਂ ਦੇ ਬਾਰੇ ਮਾਹੌਲ ਸਿਰਜਣ ਦੀ ਲੋੜ ਹੈ, ਸਰਕਾਰਾਂ ਨੂੰ ਪ੍ਰੈਸ਼ਰਾਈਜ਼ ਕਰਨ ਦੀ ਲੋੜ ਹੈ, ਸਰਕਾਰਾਂ ਦੇ ਉੱਤੇ ਦਬਾਅ ਬਣਾਉਣ ਦੀ ਲੋੜ ਹੈ। ਸਰਕਾਰਾਂ ਤੇ ਅਜੇ ਤੱਕ ਜੂੰ ਨਹੀਂ ਸਰਕਦੀ, ਇਹ ਸਪਸ਼ਟ ਹੈ। ਸਰਕਦੀ ਕਿਉਂ ਨਹੀਂ? ਕਿਉਂਕਿ ਉਹ ਵੀ ਸਮਝ ਗਿਆ ਕਿ ਇਹ ਅਖਬਾਰੀ ਬਿਆਨਾਂ ਤੱਕ ਹੀ ਸੀਮਿਤ ਨੇ, ਇਹ ਇਸੇ ਦੌੜ 'ਚ ਲੱਗੇ ਨੇ ਕਿ ਮੇਰੀ ਖਬਰ ਲੱਗ ਜੇ, ਮੇਰਾ ਬਿਆਨ ਆ ਜੇ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਅਸੀਂ ਉਹਨਾਂ ਦੇ ਬਰਾਬਰ ਪਾਸਕੂ ਜੇਲ੍ਹ ਵੀ ਨਹੀਂ ਕੱਟੀ, ਭਾਵੇਂ ਕਿ 10 ਸਾਲ ਕੱਟੀ ਹੈ, ਤਸੀਹੇ ਝੱਲੇ ਨੇ, ਸਾਡੇ ਪਰਿਵਾਰ ਨੇ ਝੱਲੇ ਨੇ, ਬੜੇ ਪਰਿਵਾਰ ਨੇ ਜਿਹੜੇ ਆਪਣਾ ਆਪ ਵਾਰ ਗਏ ਨੇ। ਅੱਜ ਵੀ ਅਸੀਂ ਕੁਰਬਾਨੀ ਦੀ ਗੱਲ ਕਰਦੇ ਹਾਂ ਕਿ ਨੌਜਵਾਨੋ ਆਓ ਕੁਰਬਾਨੀ ਦਿਓ, ਕੌਮ ਨੂੰ ਕੁਰਬਾਨੀ ਦੀ ਲੋੜ ਹੈ। ਤੇ ਜਿਨ੍ਹਾਂ ਨੇ ਕੀਤੀ ਹੈ ਕਦੀ ਉਹਨਾਂ ਦੀ ਸਾਰ ਲਈ ਹੈ?
ਮਗਰ ਕੋਈ ਕਿਲੋ ਗੰਢੇ ਵੀ ਲੈ ਕੇ ਗਿਆ ਕਦੀ ਉਹਨਾਂ ਦੇ? ਕਦੀ ਉਹਨਾਂ ਦੇ ਪਰਿਵਾਰਾਂ ਦੀ, ਕਦੇ ਉਹਨਾਂ ਦੇ ਲੋੜਾਂ ਦੀ, ਕਦੀ ਜਾ ਕੇ ਕਦੇ ਕਿਸੇ ਨੇ ਪੁੱਛਿਆ ਹੈ? ਕਦੇ ਕੋਈ ਇਕਜੁੱਟ ਹੋ ਕੇ, ਮੈਂ ਕਹਿੰਦਾ ਕਿ ਵਖਰੇਵੇਂ ਰੱਖੋ, ਮਤਭੇਦ ਰੱਖੋ ਜੇ ਤੁਹਾਡੇ ਨਹੀਂ ਨਿਬੜ ਸਕਦੇ, ਪਰ ਬੰਦੀ ਸਿੰਘਾਂ ਦਾ ਮਸਲਾ ਇਸ ਵੇਲੇ ਕੌਮੀ ਮਸਲਾ ਹੈ, ਪੰਜਾਬ ਦਾ ਸਭ ਤੋਂ ਵੱਡਾ ਮਸਲਾ ਆ। ਹਰੇਕ ਧਰਮ ਦਾ, ਚਾਹੇ ਉਹ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਈਸਾਈ ਹੈ, ਚਾਹੇ ਮੁਸਲਮ ਹੈ, ਇਹ ਮਨੁੱਖਤਾ ਦਾ ਮਸਲਾ ਬਣ ਚੁੱਕਾ ਆ। ਬੇਇਨਸਾਫੀ ਹੈ। ਔਰ ਸਭ ਤੋਂ ਪਹਿਲੀ ਤੇ ਗੱਲ ਹੈ ਕਿ ਭਗਵੰਤ ਮਾਨ ਸਪਸ਼ਟ ਕਰਨ ਕਿ ਜਿਹੜਾ 10 ਸਾਲਾਂ ਤੋਂ ਪੈਰੋਲ ਕੱਟ ਰਿਹਾ ਬੰਦੀ ਸਿੰਘ ਹੈ ਔਰ 27 ਸਾਲਾਂ ਤੋਂ ਜੇਲ੍ਹ 'ਚ ਬੰਦ ਹੈ, ਜਿਹਦਾ ਗੁੱਡ ਕੰਡਕਟ ਹੈ ਤੇ ਜਿਹਦੀ ਕੋਈ ਸ਼ਿਕਾਇਤ ਨਹੀਂ, ਤੇ ਤੁਹਾਡੇ ਡੀਸੀ ਨੇ ਉਹਦੇ ਵਿਰੁੱਧ ਰਿਪੋਰਟ ਕਿਉਂ ਦਿੱਤੀ? ਕੀ ਤੁਸੀਂ ਮਾਫੀ ਮੰਗਦੇ ਜੇ ਕਿ ਜਾਂ ਤੁਹਾਡੀਆਂ ਹਦਾਇਤਾਂ ਤੇ ਹੀ ਵਾਕਿਆ ਹੀ ਜਿਹੜੀ ਉਹ ਡੀਸੀ ਪਟਿਆਲਾ ਨੇ ਭਾਈ ਗੁਰਮੀਤ ਸਿੰਘ ਇੰਜੀਨੀਅਰ ਦੀ ਪ੍ਰੀ ਮੈਚੁਰ ਜਿਹੜੀ ਰਿਲੀਜ਼ ਹੈ ਉਹ ਰੱਦ ਕਰਨ ਦੀ ਸਿਫਾਰਿਸ਼ ਕੀਤੀ ਹੈ, ਕਮੈਂਟ ਕੀਤੇ ਨੇ, ਜਵਾਬ ਦਿੱਤਾ ਆ? ਇਹ ਜਿਹੜੀ ਆ ਕੇਜਰੀਵਾਲ ਦੀ ਸਰਕਾਰ ਜਿਹੜੀ ਆ ਸਪਸ਼ਟ ਕਰੇ। ਬਾਕੀ ਦੇਖੋ, ਇਹ ਨਿੱਕ ਨਿੱਕੀਆਂ ਗੱਲਾਂ ਤੋਂ ਹੀ ਜਦੋਂ ਧੁਖਦੀ ਆ ਨਾ, ਫਿਰ ਭਾਂਬੜ ਬਣਦੇ। ਤੇ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਪੰਜਾਬ ਦੇ, ਸਰਕਾਰਾਂ ਨੂੰ ਸੀਰੀਅਸ ਹੋਣਾ ਚਾਹੀਦਾ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਚਾਹੇ ਕੇਂਦਰ ਸਰਕਾਰ ਤੇ ਚਾਹੇ ਸਾਡੇ ਦੇਸ਼ ਦੀਆਂ ਏਜੰਸੀਆਂ ਨੇ। ਕਿਉਂਕਿ ਮੈਂ ਮਹਿਸੂਸ ਕਰਦਾ ਕਿ ਏਜੰਸੀਆਂ ਜਿਹੜੀਆਂ ਨੇ ਉਹ ਸਰਕਾਰਾਂ ਤੋਂ ਵੀ ਤਾਕਤਵਰ ਹੈ, ਤੇ ਏਜੰਸੀਆਂ ਨੂੰ ਪੰਜਾਬ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਣਾ ਚਾਹੀਦਾ ਹੈ। ਔਰ ਇਹ ਜਿਹੜਾ ਸੰਵੇਦਨਸ਼ੀਲ ਮਸਲਾ ਆ, ਜਿਹੜਾ ਸਿੱਖ ਕੌਮ ਦਾ ਤੇ ਸਮੂਹ ਪੰਜਾਬੀਆਂ ਦਾ ਤੇ ਮਨੁੱਖਤਾ ਦਾ ਮਸਲਾ ਆ, ਤੇ ਮੈਂ ਸਰਕਾਰਾਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਹੁਣ ਇਮਤਿਹਾਨ ਨਾ ਲਓ, ਇਹਨਾਂ ਨੂੰ ਰਿਹਾ ਕਰ ਦਿਓ, ਇਹਨਾਂ ਬਾਰੇ ਫੈਸਲਾ ਲਓ। ਔਰ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਗਵੰਤ ਮਾਨ ਦੀ ਸਰਕਾਰ ਦਾ, ਕੇਜਰੀਵਾਲ ਦਾ ਔਰ ਪੰਜਾਬ ਸਰਕਾਰ ਦਾ ਇਸ ਗੱਲੋਂ ਵਿਰੋਧ ਕਰਦਾ ਹਾਂ, ਨਿੰਦਾ ਕਰਦਾ ਹਾਂ ਕਿ ਉਹਨਾਂ ਨੇ ਬਹੁਤ ਵੱਡਾ ਗੁਨਾਹ ਕੀਤਾ ਹੈ ਕਿ ਭਾਈ ਗੁਰਮੀਤ ਸਿੰਘ ਇੰਜੀਨੀਅਰ ਦੀ ਜਿਹੜੀ ਰਿਹਾਈ ਦਾ ਉਹਨਾਂ ਨੇ ਰੈਕਮੈਂਡੇਸ਼ਨ ਕਰਨੀ ਸੀ, ਉਹ ਜਿਹੜਾ ਉਹਨਾਂ ਦੀ ਰਿਹਾਈ ਰੱਦ ਕਰਨ ਦਾ ਜਿਹੜਾ ਦਿੱਤਾ ਆ, ਉਹਦੀ ਮੈਂ ਨਿੰਦਾ ਕਰਦਾ।
ਪ੍ਰੋਫੈਸਰ ਸਾਹਿਬ, ਇਸ ਤੋਂ ਇਲਾਵਾ ਇੱਕ ਇਹ ਸੀ ਕਿ ਕਿਸਾਨ ਅੱਜ 8ਵੇਂ ਦਿਨ ਧਰਨੇ ਤੇ ਬੈਠੇ ਪੰਜਾਬ ਦੇ ਵਿੱਚ। ਸੀਐਮ ਸਾਹਿਬ ਨੇ ਉਹਨਾਂ ਨੂੰ ਬਿਆਨ ਦਿੱਤਾ ਜੀ, ਤੇ ਉਹਦੇ ਉੱਤੇ ਕੁਲਦੀਪ ਧਾਲੀਵਾਲ ਉਹਨਾਂ ਦਾ ਵੀ ਬਿਆਨ ਆ ਗਿਆ। ਕਿਸਾਨ ਕਹਿ ਰਹੇ ਕਿ ਮਾਨ ਸਾਹਿਬ ਮਾਫੀ ਮੰਗਣ, ਸਾਡੀ ਤੋਹੀਨ ਕੀਤੀ ਹੈ। ਕੀ ਕਹਿਣਾ ਚਾਹੁੰਦੇ?
ਦੇਖੋ, ਬੜੀ ਜਿਹੜਾ ਉਹਨਾਂ ਦਾ ਬਿਆਨ ਆ, ਜਿਸ ਲੈਅ 'ਚ, ਜਿਸ ਲਹਿਜੇ 'ਚ, ਜਿਸ ਬਾਡੀ ਲੈਂਗੁਏਜ 'ਚ ਦਿੱਤਾ ਨਾ, ਇਕੱਲੇ ਸ਼ਬਦ ਹੀ ਨਹੀਂ, ਮੰਤਰੀ ਦਾ ਚਿਹਰਾ ਨੋਟ ਕਰੋ।
ਉਹ ਕਿਸਾਨਾਂ ਨੂੰ ਇੱਕ ਤਰ੍ਹਾਂ ਦੱਸ ਰਿਹਾ ਕਿ ਤੁਸੀਂ ਉਹ ਲੋਕ ਜੇ ਜਿਨ੍ਹਾਂ ਨੂੰ ਧਰਨਿਆਂ ਦਾ ਸ਼ੌਂਕ ਹੈ। ਕਦੀ ਕੋਈ ਧਰਨਾ ਲਾ ਲੈਂਦਾ ਆ, ਕੋਈ ਮੰਗਾਂ ਦਾ ਚਾਰਟਰ ਦੇਣ ਤੋਂ ਪਹਿਲੋਂ ਲਾਉਂਦਾ ਆ, ਕੋਈ ਦੇ ਕੇ ਲਾ ਦਿੰਦਾ ਆ, ਫਿਰ ਉਹਨੂੰ ਲਾਗੂ ਕਰਾਉਣ ਵਾਸਤੇ ਲਾਉਂਦਾ ਆ, ਪੈਸਿਆਂ ਦਾ ਖੇਡ ਆ। ਇਸ ਤੋਂ ਵੱਡੀ ਜਿਹੜੀ ਆ ਹੇਠੀ ਜਿਹੜੀ ਆ ਕਿਸਾਨੀ ਦੀ, ਕਿਸਾਨ ਜਥੇਬੰਦੀਆਂ ਦੀ ਕੋਈ ਨਹੀਂ ਹੋ ਸਕਦੀ। ਔਰ ਜੋ ਕਿਸਾਨ ਜਥੇਬੰਦੀਆਂ ਜਾਂ ਆਗੂ ਮੰਗ ਕਰਦੇ ਨੇ, ਭਗਵੰਤ ਮਾਨ ਹੋਰਾਂ ਨੂੰ ਇਹਦੇ ਬਾਰੇ ਮਾਫੀ ਮੰਗਣੀ ਚਾਹੀਦੀ ਹੈ। ਔਰ ਜਿਹੜੀਆਂ ਉਹਨਾਂ ਨੇ ਮੰਗਾਂ ਮੰਨੀਆਂ ਨੇ ਤੇ ਜਿਹੜੀ ਕਿਸਾਨ ਜਥੇਬੰਦੀਆਂ ਦੀ ਮੰਗ ਹੈ ਕਿ ਉਹਦਾ ਨੋਟੀਫਿਕੇਸ਼ਨ ਜਾਰੀ ਹੋਵੇ, ਉਹ ਤੁਰੰਤ ਨੋਟੀਫਿਕੇਸ਼ਨ ਵੀ ਜਾਰੀ ਹੋਣਾ ਚਾਹੀਦਾ।
ਇੱਕ ਇਹ ਵੀ ਕਿਸਾਨ ਆਗੂ ਇਹ ਵੀ ਦੋਸ਼ ਲਾ ਰਹੇ ਕਿ
ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਸਰਕਾਰਾਂ ਗੰਭੀਰ ਨਹੀਂ, ਵਿਰਸਾ ਸਿੰਘ ਵਲਟੋਹਾ ਇਹ ਕਹਿੰਦੇ ਨਜ਼ਰ ਆਏ। 27 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਭਾਈ ਗੁਰਮੀਤ ਸਿੰਘ ਇੰਜੀਨੀਅਰ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਦੇ ਇਸ਼ਾਰੇ ਤੇ ਰਿਹਾਈ ਨੂੰ ਦੇਸ਼ ਲਈ ਖਤਰਾ ਹੈ। ਤਾਂ ਸਰਕਾਰ ਦੇ ਇਸ਼ਾਰੇ ਤੇ ਹੀ ਰਿਹਾਈ ਨੂੰ ਦੇਸ਼ ਲਈ ਖਤਰਾ। ਤਾਂ ਬੁੜੈਲ ਜੇਲ੍ਹ ਦੇ ਵਿੱਚ ਬੰਦ ਗੁਰਮੀਤ ਸਿੰਘ ਇੰਜੀਨੀਅਰ ਦੀ ਰਿਹਾਈ ਮਾਨ ਸਰਕਾਰ ਨੇ ਰੋਕੀ ਹੈ, ਇਹਨਾਂ ਲਫ਼ਜ਼ਾਂ ਦਾ ਪ੍ਰਗਟਾਵਾ ਕਰਦੇ ਹੋਏ ਵੀ ਨਜ਼ਰ ਆਏ। ਤਾਂ ਸਿੱਖ ਜਥੇਬੰਦੀਆਂ ਤੇ ਮਨੁੱਖੀ ਅਧਿਕਾਰਾਂ ਦਾ ਦਾਅਵਾ ਕਰਨ ਦੀ ਜਦੋਂ ਗੱਲ ਆਖੀ ਜਾਂਦੀ ਹੈ ਤਾਂ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਰਿਹਾ ਕਰਨ ਦੇ ਫੈਸਲੇ ਤੇ ਇਤਰਾਜ਼ ਨਹੀਂ ਹੈ, ਪਰ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਪਟੀਸ਼ਨ ਬਾਰੇ ਵੀ ਫੈਸਲਾ ਜੋ ਹੈ ਉਹ ਨਹੀਂ ਲਿਆ ਜਾ ਰਿਹਾ, ਸੋ ਇਸ ਬਾਬਤ ਵੀ ਫੈਸਲਾ ਲਿਆ ਜਾਵੇ। ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦੇ ਬਾਰੇ ਕੇਜਰੀਵਾਲ ਸਰਕਾਰ ਨੇ ਕੋਈ ਫੈਸਲਾ ਹਾਲ ਤੱਕ ਨਹੀਂ ਲਿਆ। ਸਿੰਘਾਂ ਦੀ ਕੁਰਬਾਨੀ ਦੀ ਗੱਲ ਕਰਨ ਵਾਲਿਆਂ ਨੇ ਬੰਦੀ ਸਿੰਘਾਂ ਦੀ ਕਦੇ ਸਾਰ ਹੀ ਨਹੀਂ ਲਈ। ਤਾਂ ਸਰਕਾਰਾਂ ਜੋ ਨੇ ਉਹ ਸੰਜੀਦਾ ਨਹੀਂ, ਜਿਨ੍ਹਾਂ ਨੂੰ ਇਸ ਬਾਬਤ ਸੰਜੀਦਾ ਹੋਣ ਦੀ ਲੋੜ ਹੈ। ਅੱਗੇ ਵਧਾਂਗੇ, ਉਧਰ ਕਿਸਾਨਾਂ ਦੇ ਧਰਨਿਆਂ ਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਦਾ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਜਲੰਧਰ ਦੇ ਵਿੱਚ ਵੀ ਕਿਸਾਨਾਂ ਨੇ ਮੁੱਖ ਮੰਤਰੀ ਦੇ ਪੁਤਲੇ ਸਾੜੇ, ਰੋਸ ਜਤਾਇਆ।
ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅੱਜ ਸੀਐਮ ਭਗਵੰਤ ਮਾਨ ਦਾ ਜਲੰਧਰ ਵਿੱਚ ਪੁਤਲਾ ਫੂਕਿਆ ਗਿਆ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਮੌਜੂਦ ਹੈ। ਪ੍ਰਧਾਨ ਸਾਹਿਬ, ਅੱਜ ਜਿਵੇਂ ਪ੍ਰੋਗਰਾਮ ਦਿੱਤਾ ਹੋਇਆ, ਪਿਛਲੇ ਦਿਨਾਂ ਤੋਂ ਤੁਹਾਡੇ ਪ੍ਰਧਾਨ ਜਿਹੜੇ ਆ ਮਰਨ ਵਰਤ ਤੇ ਬੈਠੇ ਹੋਏ ਆਪਣੀ ਮੰਗਾਂ ਨੂੰ ਲੈ ਕੇ, ਹਲੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ, ਕੀ ਕੁਛ ਅਗਲਾ ਪਲਾਨ ਹੈ?
ਬਿਲਕੁਲ ਹੀ, ਅੱਜ ਪੰਜਵਾਂ ਦਿਨ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆ ਹੋਇਆ ਔਰ ਉਹਨਾਂ ਦੀ ਜਿਹੜੀ ਸਿਹਤ ਆ ਉਹ ਬੜੀ ਨਾਸਾਜ਼ ਆ। ਸ਼ੂਗਰ ਲੈਵਲ ਉਹਨਾਂ ਦਾ ਘਟ ਚੁੱਕਾ ਔਰ ਡਾਕਟਰਾਂ ਦਾ ਕਹਿਣਾ ਹੈ ਕਿ ਕਿਸੇ ਵੇਲੇ ਵੀ ਉਹਨਾਂ ਨੂੰ ਹਾਰਟ ਅਟੈਕ ਆ ਸਕਦਾ। ਉਹ ਸਾਡੇ ਖਾਤਰ ਜਿਹੜੀਆਂ ਸਰਕਾਰ ਦਾ ਪਾਜ ਉਧੇੜਨ ਖਾਤਰ, ਜਿਹੜੀ ਸਰਕਾਰ ਹਮੇਸ਼ਾ ਸਰਕਾਰ ਕਿਸਾਨਾਂ ਨਾਲ ਮੀਟਿੰਗ ਤੋਂ ਬਾਅਦ ਪ੍ਰੈਸ ਵਿੱਚ ਇਹ ਪ੍ਰਚਾਰ ਕਰਦੀ ਹੈ ਕਿ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ। ਕਦੇ ਧਾਰੀਵਾਲ ਸਾਹਿਬ, ਕਦੇ ਭਗਵੰਤ ਮਾਨ ਸਾਹਿਬ ਆਪ ਪ੍ਰੈਸ ਵਿੱਚ ਆ ਕੇ ਇਹ ਦਾਅਵੇ ਕਰਦੇ ਨੇ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨ ਲਈਆਂ ਗਈਆਂ, ਪਰ ਇੱਕ ਵੀ ਮੰਗ ਤੇ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਸਿੱਧਾ ਸਿੱਧਾ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਲਈ। ਔਰ ਸਾਡੀ ਮੰਗ ਆ ਕਿ ਜਿਹੜੀਆਂ ਸਰਕਾਰ ਮੰਗਾਂ ਮੰਨੀਆਂ, ਅਸੀਂ ਉਹੀ ਚਾਹੁੰਦੇ ਆ ਕਿ ਲਾਗੂ ਕਰਦੀ ਹੈ। ਸਰਕਾਰ ਉਹਨੂੰ ਲਾਗੂ ਕਰਨ ਤੋਂ ਮੁਨਕਰ ਆ। ਕਰੋੜਾਂ ਰੁਪਈਆ ਇਸ਼ਤਿਹਾਰਾਂ ਤੇ ਲਾ ਕੇ ਉੱਥੇ ਗੁਜਰਾਤ, ਹਿਮਾਚਲ ਵਿੱਚ ਪ੍ਰਚਾਰ ਕਰ ਰਹੀ ਹੈ ਕਿ ਅਸੀਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ, ਪਰ ਇੱਕ ਵੀ ਮੰਨੀ ਹੋਈ ਮੰਗ ਤੇ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ।
ਧੰਨਵਾਦ ਜੀ। ਇਸ ਨੂੰ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਜੀ, ਜਿਹਨੇ ਦੱਸਿਆ ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਹੋਣੀ ਜਿਹੜੇ ਭਗਵੰਤ ਮਾਨ ਸਰਕਾਰ ਜਿਹੜੀ ਹੈਗੇ ਸੀਐਮ ਤੋਂ ਮਾਫੀ ਮੰਗਵਾਉਣ ਲਈ ਤੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਲਈ ਮਰਨ ਵਰਤ ਬੈਠੇ, ਤੇ ਸਰਕਾਰ ਤੋਂ ਜਲਦ ਤੋਂ ਜਲਦ ਉਹਨਾਂ ਦੀ ਜਿਹੜੀ ਮੰਗਾਂ ਪੂਰੀਆਂ ਕੀਤੀਆਂ ਜਾਣ। ਕੈਮਰਾਮੈਨ ਜਗਰੂਪ ਦੇ ਨਾਲ ਮਨੀਸ਼ ਬਾਬਾ, PTC news.